ਤੂੰ ਪੁੱਠਾ ਪਾ।
ਸਿੱਧਾ ਨਹੀਂ ਫੜਿਆ ਮੈਂ।
ਚੱਲ ਵੀ ਪੱਪੂ ਗੁੱਡ ਕੇ, ਸ਼ਾਬਾਸ਼। ਲਸਣ ਗੁੱਡਦੇ ਆ ਵੀ ਖੇਤ ਲਸਣ। ਆਹ ਦੇ ਪੰਜਾ ਫੇਰ ਦਈਦਾ, ਮੁੜ ਕੇ ਜਿਹੜੇ ਮੋਟਾ ਪੱਠਾ ਹੁੰਦਾ ਉਹ ਰੰਬੇ ਨਾਲ ਕੱਢ ਦਈਦਾ।
ਜ਼ਰੂਰ ਚਾਹੀਦਾ। ਠੀਕ ਆ।
ਹਾਂ, ਨਾਲੇ ਆ ਪੱਤੇ ਛੱਤੇ ਜੇ ਬਾਹਰ ਨਿਕਲ ਜਾਂਦੇ ਆ। ਠੀਕ ਆ, ਠੀਕ ਆ। ਲੈ, ਹਾਂ, ਪੂਰਾ ਵਧੀਆ ਬਣਦਾ ਜਾਂਦਾ ਲੈ। ਹੁਣ ਇਦੂੰ ਮੁੜ ਕੇ ਬਾਹਲਾ ਜਾਵਾਂਗੇ, ਰੰਬਾ ਲਾ ਦਿਆਂਗੇ।
ਹਾਂ ਹਾਂ।
ਰੰਬੇ ਦੇ ਨਾਲ ਇੰਨਾ ਕੁ ਹੁੰਦਾ ਵਾ, ਫਿਰ ਐ ਟੁੱਟਦਾ ਜਿਹਾ ਨਹੀਂ ਇਹ। ਨਹੀਂ ਇਹ ਪੈਰਾਂ ਪੂਰਾਂ ਨਾਲ ਮਿੱਧਿਆ ਜਾਂਦਾ। ਖੇਤ ਆ ਵੀ ਮੋਟਰ ਤੇ ਮਿੱਤਰੋ। ਹਾਂ ਦੇ ਕਮਾਦ ਦਾ ਮੇਹੜਾ ਦੇਖ ਲਓ, 15-18 ਫੁੱਟ ਗੰਨਾ ਲੰਮਾ। ਆਹ ਦੇ ਸਾਹਮਣੇ ਖੜੇ ਜਿਹੜੇ, ਪੂਰਾ ਵਧੀਆ ਕਮਾਦ ਆ। ਠੀਕ ਆ, ਠੀਕ ਆ, ਸ਼ਾਬਾਸ਼। ਚੱਕ ਦੇ ਆ, ਕੱਢ ਦੇ ਆਏ ਬਾਹਰ ਜੇ। ਹਾਂ, ਚੱਲ ਹੁਣ ਇਧਰੋਂ ਮੋੜ ਲਿਆ ਇੱਧਰ ਨੂੰ, ਦੂਜੀ ਨੂੰ, ਉਹ ਪਹਿਲੀ ਕਿਆਰੀ ਨੂੰ। ਮੈਂ ਕਹਿੰਦਾ ਸਿਰਾ ਹੀ ਹੋ ਗਿਆ। ਲੈ, ਪੂਰਾ ਵਧੀਆ ਲਸਣ ਬਣ ਗਿਆ ਆਪਣਾ, ਗੁੱਡਿਆ ਗਿਆ। ਵਾਹ ਵੀ ਵਾਹ ਪੱਪੂ, ਵਾਹ, ਸ਼ਾਬਾਸ਼। ਮਤਲਬ ਊਂ ਲੱਗਦਾ ਰੰਬੇ ਜਿੰਨਾ ਜ਼ੋਰ ਜਿਹਾ ਹੈ ਨਹੀਂ ਹੈ। ਹਾਂ, ਥੱਲੇ ਦੱਬ ਕੇ ਚਲਾਉਣਾ ਪੈਂਦਾ ਇਹ ਪਲੰਜਾ ਜਿਹਾ। ਬਸ ਐਂ ਚੱਕ ਲਿਆ, ਸਾਰੇ ਪੱਤੇ ਪੁੱਤੇ ਜੇ ਬਾਹਰ ਕੱਢ ਦਿਆਂਗੇ। ਆ ਬਸ ਚੱਕ ਕੇ ਮਾਰ ਰੁੱਗ ਬਾਹਰ, ਪੱਟੂਗਾ ਲਸਣ, ਪੱਟ ਦੂ ਨਹੀਂ ਇਹ। ਹਾਂ, ਬਾਹਰ ਕਮਾਦ ਨਹੀਂ ਨੂੰ ਪੱਟੂ। ਚੱਲ ਇੱਧਰ ਸੱਟ ਦੇ, ਬਾਹਰ ਸੱਟ ਦੇ। ਠੀਕ ਹੈ। ਹਾਂ, ਆਹ ਦੇਖ ਲੈ, ਤੇ ਆ ਮੂਹਰੇ ਲਾ ਕੇ ਨਹੀਂ ਉਹ ਫਿਰ ਜੱਬਲ ਜਿਹਾ ਨਾ ਪੈਣਾ, ਪੱਟ ਦਿੰਦਾ, ਲਸਣ ਦੇ ਗੰਢੇ ਪੱਟੇ ਜਾਂਦੇ ਆ। ਗੁੱਡਿਆ ਗਿਆ ਲੈ। ਗਾਜਰਾਂ ਵੀ ਵਧੀਆ ਖੜੀਆਂ, ਮੂਲੀਆਂ ਵੀ ਪੂਰੀਆਂ ਵਧੀਆ।
ਪੂਰਾ।
ਗੋਭੀ ਆਪਣੀ ਬਸ ਹੁਣ ਸਾਰੇ ਸਮਝ ਲੈ ਨਿਸਰਨ ਵਾਲੀ ਆ, ਲੈ ਚੱਲਾਂਗੇ ਰੇ। ਹੈਂ?
ਭਰ ਲੈਣੀ ਸੀ ਹੁਣ ਨੂੰ।
ਹੈਂ? ਹਾਂ, ਹੁਣ ਨੂੰ ਭਰ ਲੈਣੀ ਕੱਪੀ, ਠੀਕ ਆ, ਗੱਲ ਸਹੀ ਆ। ਜੇ ਪੀਂਦੇ ਹੁੰਦੇ ਤਾਂ ਇਹ ਵੇਲੇ ਅੱਗੇ ਆ ਕੇ ਚੱਕ ਦਿੰਦੇ ਸੀ ਲਾਣਾ ਕਿ ਨਹੀਂ?
ਹਾਂ।
ਹਾਂ, ਮੈਂ ਤੇ ਪੱਪੂ ਨੇ ਵੀ ਪੈੱਗ ਸਾਂਝਾ ਕਰਦੇ ਹੁੰਦੇ ਸੀ। ਇੱਕ ਕੱਪੀ ਪੱਪੂ ਨੂੰ ਪਾ ਦੇਣੀ, ਇੱਕ ਮੈਂ ਪਾ ਲੈਣੀ। ਹੁਣ ਅਸੀਂ ਮਿਰਚਾਂ ਵੀ ਬਾਈ ਸਾਗ ਵਾਸਤੇ ਥੋੜ੍ਹੀਆਂ ਜਿਹੀਆਂ ਤੋੜਨੀਆਂ ਹੈ। ਪੱਪੂ, ਆ ਪੰਜਾ ਬਾਹਰ ਰੱਖ ਕੇ ਆ ਜੀਂ, ਫਿਰ ਆ ਚਾਰ ਕੁ ਤੋੜ ਲਾਂਗੇ। ਆਹ ਦੇ ਆ ਲੱਗੀਆਂ ਇੱਥੇ ਮਿਰਚਾਂ ਵਿੱਚ ਵਿੱਚ, ਤੋੜਾਂਗੇ ਆਹ ਦੇ। ਪੂਰੀ ਵਧੀਆ ਖੜੀ ਸਬਜ਼ੀ ਤਾਂ ਯਾਰ ਆਪਣੀ ਸੁੱਖ ਨਾਲ। ਹਾਂ, ਲਸਣ ਵੀ ਵਧੀਆ ਹੈ ਨਹੀਂ ਹੈ। ਮੋਟਰ ਤੇ ਆਏ ਹੋਏ ਆ ਦੇ। ਬਲਬ ਜਗਦੇ ਆ, ਲੜੀਆਂ ਵੀ ਜਗੀ ਜਾਂਦੀਆਂ ਉਹਦੇ।
ਇਹਦੀਆਂ ਰਾਤ ਨੂੰ ਕਾਹਤੋਂ ਬੰਦ ਕਰ ਦਿੰਦੇ ਆ?
ਪਤਾ ਨਹੀਂ ਵੀ ਰਾਤ ਨੂੰ ਮੈਂ ਤਾਂ ਨਹੀਂ ਬੰਦ, ਦਿਨੇ ਤਾਂ ਜਗੀ ਜਾਂਦੀਆਂ, ਰਾਤ ਨੂੰ ਕਿੱਥੇ ਬੰਦ ਕਰਦੇ ਹੋਣਗੇ?
ਮੈਂ ਗੇੜਾ ਇੱਥੋਂ ਤੱਕ ਲਾਉਣਾ।
ਹਾਂ, ਨਹੀਂ ਨਹੀਂ, ਜਗਦੀਆਂ ਹੋਣਗੀਆਂ। ਆਦੇ ਜਗੀ ਜਾਂਦੀਆਂ ਆਦੇ।
ਐਂ ਲੱਗਦਾ ਨਾ ਜਿਵੇਂ 10 ਬੰਦੇ ਪਏ ਆ।
ਹਾਂ, ਪਲੰਜਾ ਇੱਥੇ ਆਪਣਾ ਧਰਿਆ।
ਕਿੱਥੇ ਰੱਖਾਂ?
ਇੱਥੇ ਮੰਜੇ ਕੋਲ ਹੀ ਧਰ ਦੇ। ਤੇ ਦੂਜਾ ਮਿਰਚਾਂ ਤੋੜ ਲਾ ਚਾਰ ਕੁ। ਬਸ ਮੁੱਠੀ ਇੱਕ ਤੋੜ ਲਿਆ ਚੰਗੀ, ਮੁੱਠੀ ਇੱਕ ਤੋੜ ਲਿਆ, ਤੋੜ ਲਿਆ, ਤੋੜ ਲਿਆ, ਸ਼ਾਬਾਸ਼। ਉਹ ਸੱਚ ਇੱਕ ਰਹਿ ਗਿਆ ਆਪਣਾ। ਚੱਲ ਕੋਈ ਨਹੀਂ, ਫੇਰ ਫੇਰ ਦਿਆਂਗੇ ਇਹਦੇ ਚ ਫੇਰਨਾ। ਆਹ ਦੇ ਕੋਲੇ ਆ ਰਹਿੰਦੇ ਆ। ਚਲੋ ਕੋਈ ਤੋੜ ਲਿਆ ਮਿਰਚਾਂ ਤਾਂ ਮਿੰਟ ਕੁ ਦਾ ਹੀ ਕੰਮ ਆ, ਜਾਣ ਲੱਗੇ ਇਹ ਚ ਫੇਰ ਦਿਆਂਗੇ। ਆਹ ਅਸੀਂ ਬੱਚੇ ਦੇ ਮੇਥੀ ਮੂਥੀ ਖੜੀ ਆ ਨਾ, ਲਸਣ ਹੋ ਨਾ, ਮੇਥੀ ਦੇ ਗੰਢੇ ਹੋਏ ਚਾਰ। ਗੋਭੀ ਖੜੀ ਕਿੰਨੀ ਵਧੀਆ ਲੈ। ਅਮਰੂਦ ਉਹ ਉਹਦੇ ਗਲਗਲਾਂ ਲੱਗੀਆਂ ਬੇਦੀ ਦੀ ਦੀਆਂ ਸਾਹਮਣੇ, ਹੋ ਉਹਦੇ ਖੱਟੀਆਂ ਖੱਟੀਆਂ ਤੂਤ ਦੇ ਵਿੱਚ ਦੀ ਫੁੱਲ ਲੱਗੇ ਹੋ ਉਹਦੇ। ਆ ਬਰਸੀਨ ਆ ਹਰਮਨ ਦਾ।